ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ Kudrat dairy ਫਾਰਮ ਭਗਤਾ ਤੇ। ਜਿਹੜੇ ਭਰਾ ਆਪਣੇ YouTube channel ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਕਰ ਦਿਓ, ਤੇ ਜਿਹੜੇ ਵੀਰ Facebook page ਤੇ ਵੇਖ ਰਹੇ ਹੋ, ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਅੱਜ ਦੀ ਵੀਡੀਓ ਲੈ ਕੇ ਆਏ ਆ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈਂਦੀ ਆ। ਬਾਈ ਲਵਪ੍ਰੀਤ ਕੋਲੇ ਪਹੁੰਚੇ ਆ। ਬੱਸੀਆਂ ਦਾ ਖਜ਼ਾਨਾ ਹੀ ਆ ਬਾਈ ਕੋਲੇ। ਅੱਜ ਛੇ ਨਗ ਆ, ਬਹੁਤ ਸੋਹਣੇ ਨਗ ਆ ਟੋਪੋ ਟੋਪ ਦੇ। ਬਾਕੀ ਜਾਣਕਾਰੀ ਆਪਾਂ ਕੱਲੀ ਕੱਲੀ ਵੱਛੀ ਦੀ ਲੈ ਕੇ ਦੇਵਾਂਗੇ। ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਲਵਪ੍ਰੀਤ ਦੇ ਨਾਲ। ਆ ਜਾ ਬਾਈ ਲਵਪ੍ਰੀਤ, ਬਹੁਤ ਸੋਹਣੇ ਨਗ ਆ ਬਾਈ ਕੋਲੇ ਅੱਜ। ਸਤਿ ਸ਼੍ਰੀ ਅਕਾਲ ਬਾਈ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਆ ਬਾਈ?
ਠੀਕ ਹੈ, ਠੀਕ ਹੈ ਬਾਈ ਬੇਅੰਤ।
ਬਾਈ ਆਪਣਾ ਐਡਰੈਸ ਕਨਫਰਮ ਕਰੀ ਕਰਾਂ ਜੀ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਹਨਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਰਗਾੜੀ ਆ ਬਈ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ,
ਇੱਥੋਂ ਡੇਢ ਕਿਲੋਮੀਟਰ ਤੇ ਦੋ ਤੇ ਹਨਾ ਆਹ ਬਾਜਾਖਾਨਾ ਬਰਨਾਲਾ ਰੋਡ ਆ।
ਬਰਨਾਲਾ ਰੋਡ ਜਿਹੜਾ ਵੱਡਾ ਬਾਜਾਖਾਨਾ ਤੋਂ ਬਰਨਾਲਾ ਰੋਡ ਆ, ਉਹ ਬਾਈ ਦੇ ਘਰ ਤੋਂ ਡੇਢ ਕੁ ਕਿਲੋਮੀਟਰ ਪਿੱਛੇ ਹਟਵਾਂ।
ਹਾਂਜੀ ਹਾਂਜੀ, ਹਾਂ ਹਾਂ ਬਈ, ਹਾਂਜੀ ਹਾਂਜੀ।
ਤੇ ਬਾਈ ਆਪਣਾ ਮੋਬਾਈਲ ਨੰਬਰ ਬੋਲੀ।
ਅਠਾਨਵੇਂ ਸੱਤ ਸੌ ਉਨੱਤੀ ਬਈ ਸਤਵੰਜਾ ਅੱਠ ਸੌ ਅੜਤਾਲੀ।
ਹਾਂਜੀ, ਠੀਕ ਹੈ।
ਹਾਂਜੀ
ਤੇ ਬਾਈ ਕਿਵੇਂ ਆ, ਅੱਗੇ ਆਪਾਂ ਵੀਡੀਓ ਪਾਈ ਸੀ ਤੇਰੀ, ਤੇ ਕਿਵੇਂ ਰਿਹਾ ਰਿਸਪੌਂਸ?
ਬਈ ਬੇਅੰਤ, ਵੀਡੀਓ ਦਾ ਬਹੁਤ ਵਧੀਆ ਰਿਸਪੌਂਸ ਰਿਹਾ। ਇੱਕ ਨਾ ਭਰਾਵਾਂ ਨੂੰ ਐ ਬੇਨਤੀ ਆ, ਕਈ ਵਾਰੀ ਬਈ ਹਨਾ ਜੋ ਅਗਲਾ ਨਵਾਂ ਚੈਨਲ ਕਰਕੇ ਜੋ ਕੋਈ ਖੋਲਦਾ, ਅਗਲਾ ਕਹਿੰਦਾ ਬਈ ਕਿਤੇ ਵੀਡੀਓ ਕੱਲ ਹੀ ਪਾਈ ਆ।
ਹਾਂ, ਸਹੀ ਗੱਲ ਹੈ,
ਪਹਿਲਾਂ ਤਾਂ ਆਪਾਂ ਭਰਾਵਾਂ ਨੂੰ ਕਹਿੰਦਾ ਬਈ ਆਹ ਚੈਨਲ ਬਾਈ ਦਾ ਸਬਸਕ੍ਰਾਈਬ ਕਰੋ ਹਨਾ ਤੇ ਸ਼ੇਅਰ ਕਰੋ ਲਿੰਕ, ਵੀ ਗਾਂਹ ਦੀ ਗਾਂਹ ਬੰਦੇ ਨੂੰ ਪਤਾ ਲੱਗੇ ਹਨਾ ਬਾਈ ਦੇ ਚੈਨਲ ਬਾਰੇ।
ਸਹੀ, ਹਾਂ ਸਹੀ ਗੱਲ ਹੈ। ਹਾਂ, ਇਹ ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਡੀ ਤੱਕ ਪਹੁੰਚਦੀ ਰਹੇ ਹਨਾ।
ਹਾਂ ਹਾਂ ਬਈ, ਹਾਂਜੀ ਹਾਂਜੀ ਹਾਂਜੀ, ਹੂੰ
ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਓ।
ਹਾਂਜੀ।
ਹਾਂਜੀ ਹਾਂ ਬਾਈ ਲਵਪ੍ਰੀਤ, ਫਿਰ ਅੱਜ ਦੀ ਵੀਡੀਓ 'ਚ ਆਪਾਂ ਕਿੰਨੇ ਨਗ ਵਿਖਾਉਣੇ ਆ ਬਾਈ?
ਛੇ ਵੱਛੀਆਂ ਦਿਖਾਉਣੀਆਂ ਬਾਈ ਬੇਅੰਤ।
ਛੇ ਬੱਚੀਆਂ, ਠੀਕ ਆ।
ਹਾਂਜੀ,
ਤੇ ਪਹਿਲੇ ਨੰਬਰ ਤੋਂ ਫਿਰ ਕਰ ਲਈਏ ਸ਼ੁਰੂ। ਬਹੁਤ ਸੋਹਣੀ ਵੱਛੀ ਆ, ਐ ਖਰਗੋਸ਼ ਵਰਗੀ ਆ।
ਇਹ ਨਾ ਬੇਅੰਤ ਜੋੜੀ ਹੁਣੀ ਆਈ ਆ ਇਹ ਦੋ ਵੱਛੀਆਂ।
ਹਾਂ, ਹੁਣੇ ਆਈ ਹੈ, ਸਹੀ ਗੱਲ ਆ। ਪੰਜ ਨਗ ਬਾਈ ਕੋਲੇ ਪਹਿਲਾਂ ਸੀ ਤੇ ਆਹ ਵੱਛੀ ਜਿਹੜੀ ਪਹਿਲੇ ਨੰਬਰ ਤੇ ਦਿਖਾਉਣੀ ਹੈ, ਤੇ ਇਹ ਬਾਈ ਕੋਲੇ ਹਜੇ ਹੁਣੇ ਤਾਰੀ ਆ, ਸਾਡੇ ਸਾਹਮਣੇ ਮੂਹਰੇ ਮੂਹਰੇ ਆਈ ਆ ਨਗ।
ਹਾਂ ਹਾਂ
ਬਹੁਤ ਸੋਹਣੀ ਵੱਛੀ ਆ। ਕੀ ਡਿਟੇਲ ਆ ਲਵਪ੍ਰੀਤ, ਇਹਦੀ ਉਮਰ ਕਿੰਨੀ ਹੈ ਬਾਈ?
ਬੇਅੰਤ, ਇਹ ਵੱਛੀ ਬਈ ਸਾਢੇ ਚਾਰ ਮਹੀਨਿਆਂ ਦੀ ਆ।
ਸਾਢੇ ਚਾਰ ਮਹੀਨੇ ਦੀ। ਕੋਈ ਸੀਮਨ ਡਿਟੇਲ ਹੈ ਬਾਈ?
ਹਾਂ ਹਾਂ ਬਈ, ਹਾਂ ਹਾਂ ਬਈ, ਇਹ ਏ ਬੀ ਐਸ ਦੇ ਐਵਰੈਸਟ ਦੀ ਦੱਸੀ ਆ ਬਾਈ ਨੇ।
ਐਵਰੈਸਟ ਦੀ, ਠੀਕ ਆ ਵੀਰੇ।
ਹਾਂਜੀ,
ਤੇ ਉਮਰ ਹੈਗੀ ਹੈਗੀ ਇਹਦੇ ਸਾਢੇ ਚਾਰ ਮਹੀਨੇ, ਠੀਕ ਆ।
ਸਾਢੇ ਚਾਰ ਮਹੀਨਿਆਂ ਦੀ, ਚਾਰ ਹੀ ਥਣ ਬੱਚੀ ਦੇ। ਹੁਣ ਥੋੜੀ ਗਿੱਲੀ ਹੋਈ ਵੀ ਆ ਕਿਉਂਕਿ ਹੁਣੇ ਤਾਰੀ ਨਾ ਫਿਰ ਗੱਡੀ ਚੋਂ।
ਹਾਂ, ਮੀਂਹ ਚ ਆਈ ਕਰਕੇ ਨਾ।
ਆ ਲੈ ਚੈੱਕ ਕਰਾ ਦੇ ਥਣ।
ਚਾਰ ਹੀ ਥਣ ਆ ਮਿੱਤਰੋ, ਬਲੈਕ ਕਲਰ ਦੇ ਵਿੱਚ ਆ ਥਣ, ਤੇ ਚਾਰੇ ਥਣ ਪੂਰੀ ਬਿੱਥੀ ਤੇ ਮੋਟੇ ਮੋਟੇ ਥਣ। ਫੇਸ ਕੁਆਲਿਟੀ ਕਰੋ ਚੈੱਕ ਪਹਿਲਾਂ ਤਾਂ, ਐ ਖਰਗੋਸ਼ ਵਰਗੀ ਆ, ਨਿੱਕੇ ਨਿੱਕੇ ਕੰਨ ਆ।
ਫੇਸ ਤੇ ਕੌਲੀ ਚ ਪਾਣੀ ਪੀਣ ਵਾਲਾ ਵੇ। ਕੰਨ ਵੇਖੀ ਬਈ ਬੇਅੰਤ, ਗੋਲ ਜਮਾ, ਕੁਆਲਿਟੀ ਬਹੁਤ ਆ ਬਈ।
ਸਹੀ ਗੱਲ ਆ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ ਤੇ ਬੋਦੀ ਵਾਲੀ ਵੱਛੀ ਆ ਹਨਾ।
ਬਾਕੀ ਬੇਅੰਤ ਦੰਦੋਂ ਖੀਰੀ ਆ, ਨਿਗਾਹ ਮਰਾ ਦੇ।
ਦੰਦੋਂ ਖੀਰੀ ਆ ਬਈ, ਉਹ ਤਾਂ ਠੀਕ ਆ। ਪੰਜ ਮਹੀਨੇ ਤਾਂ ਹਜੇ ਵੀਰੇ ਉਮਰ ਆ, ਹਜੇ ਤਾਂ ਦੁੱਧ ਦੰਦੀ ਆ।
ਨਹੀਂ ਨਹੀਂ, ਆਪਣਾ ਦਿਖਾਉਣਾ ਫਰਜ਼ ਆ ਬਈ।
ਹਾਂ, ਨਹੀਂ ਸਹੀ ਗੱਲ,
ਕਈਆਂ ਲੋਕਾਂ ਕੋਲੇ ਏਡੀਆਂ ਏਡੀਆਂ ਵੱਛੀਆਂ ਦੋਂਦੀਆਂ ਹੋਈਆਂ ਸੀਗੀਆਂ ਬਈ।
ਸਹੀ ਗੱਲ ਆ ਵੀਰੇ। ਲਓ ਵੀ ਮਿੱਤਰੋ, ਸਾਢੇ ਚਾਰ ਮਹੀਨੇ ਉਮਰ ਆ ਤੇ ਏ ਬੀ ਐਸ ਦੇ ਬਾਈ ਕਹਿੰਦਾ ਐਵਰੈਸਟ ਦੀ ਆ।
ਬੇਅੰਤ ਤਾਂ ਤੂੰ ਸਿੱਧੀ ਸਿੱਧੀ ਚੈੱਕ ਕਰਾਈ ਬਾਈ,
ਸਹੀ ਗੱਲ ਆ, ਉੱਪਰੋਂ ਉੱਪਰੋਂ ਬਿਲਕੁਲ ਸਟੇਟ ਆ ਤੇ ਬਹੁਤ ਸੋਹਣਾ ਬੱਚਾ ਮਿੱਤਰੋ। ਲਓ ਜੀ, ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ ਕੁਆਲਿਟੀ ਆ ਤੇ ਪਿੱਠ ਪੁੜਾਂ ਦੀ ਬਣਾਵਟ ਆ ਜਿਹੜੀ ਬਣਤਰ ਆ ਵੱਛੀ ਦੇ ਸਰੀਰ ਦੀ ਬਹੁਤ ਸੋਹਣੀ ਆ।
ਕੁਆਲਿਟੀ ਚੈੱਕ ਕਰਾ ਬੱਚੀ ਦੀ ਬਾਈ।
ਬੇਲ ਬੂਲ ਪੂਰੀ ਆ ਤੇ ਜਿਹੜੀ ਬਲਾ ਕਰੋ ਚੈੱਕ, ਨਿੱਕਾ ਕੰਨ ਤੇ ਬੋਦੀ ਵਾਲੀ ਵੱਛੀ ਆ, ਬਹੁਤ ਸੋਹਣੀ ਫੇਸ ਕੁਆਲਿਟੀ।
ਬੇਅੰਤ ਇਹ ਬੱਚੀ ਨਾ ਫਾਰਮ 'ਚ ਖੁੱਲੀ ਫਿਰਦੀ ਆਈ ਆ ਹੁਣੇ, ਆ ਵੀ ਚੈੱਕ ਕਰਾ ਦੇ ਆਪਾਂ।
ਤਾਂ ਹੀ ਭੱਜੀ ਜੇ ਫਿਰਦੀ ਆ ਮੂਹਰੇ ਮੂਹਰੇ, ਹਨਾ?
ਵੇਖ, ਆਈ ਨੀ ਬਈ ਧੌਣ ਤੇ ਕੋਈ ਰੱਸੇ ਦਾ ਨਸ਼ਾ ਹੋਊਗੀ।
ਸਹੀ ਗੱਲ ਆ। ਵੇਖੋ ਮਿੱਤਰੋ, ਤਾਂ ਹੀ ਡਰਦੀ ਆ, ਕੋਲੇ ਨਹੀਂ ਖੜਦੀ, ਹਨਾ?
ਹਾਂ, ਇਹ ਫੀਡ ਤੇ ਪਲੀਆਂ ਆਈਆਂ ਬੱਚੀਆਂ ਬੇਅੰਤ, ਤਾਈਆਂ ਪੈਰ ਨਹੀਂ ਲੱਗਣ ਦਿੰਦੀਆਂ ਬਈ।
ਹਾਂ, ਸਹੀ ਗੱਲ ਆ ਬਾਈ, ਤਾਂ ਹੀ ਜ਼ੋਰ ਵਿਖਾਉਂਦੀਆਂ।
ਹਾਂਜੀ ਹਾਂਜੀ।
ਲੈ ਚੱਲ ਬਾਈ, ਤੋਰਾ ਧਾਰਾ ਕਰੋ ਚੈੱਕ, ਘੋੜੀ ਵਰਗੀ ਆ, ਲੈਗ ਸਕੋਰ ਬਹੁਤ ਸੋਹਣਾ ਤੇ ਚੰਗੀ ਗਾਂ ਬਣੂਗੀ, ਬਹੁਤ ਸੋਹਣੀ ਵੈੜ ਤਿਆਰ ਹੋਊਗੀ ਮਿੱਤਰੋ।
ਆ ਬਈ ਮਗਰੋਂ ਤੋਰਾ ਚੈੱਕ ਕਰਾਈ ਬੇਅੰਤ। ਵੇਖ ਭਾਈ, ਹਾਂ ਬੇਅੰਤ, ਕੰਨ ਚੈੱਕ ਕਰਾਈ, ਖਰਗੋਸ਼ ਵਾਂਗੂ ਪਰੇ ਕਰਦੀ ਆ।
ਐ ਜਾਤ ਪਾਤ ਪੂਰੀ ਆ, ਕੁਆਲਿਟੀ ਬਹੁਤ ਆ ਵੱਛੀ 'ਚ, ਹਨਾ ਬਾਈ?
ਹਾਂ ਬਈ,
ਬਰੀਕੀਆਂ ਬਹੁਤ ਆ। ਲਓ ਜੀ, ਖੜੀ ਦੇਖੋ ਪਹਿਲਾਂ, ਵੇਲ ਵੂਲ ਕਰੋ ਚੈੱਕ, ਉੱਪਰੋਂ ਬਿਲਕੁਲ ਸਟੇਟ ਆ, ਕੋਈ ਢੂਈ ਨਹੀਂ ਚੱਕਦੀ, ਕੰਗਰੋੜ ਨਹੀਂ ਚੱਕਦੀ।
ਬਾਕੀ ਬੇਅੰਤ ਆਏ ਨਹੀਂ ਕੋਈ ਬੱਚੀ ਦੇ ਫੋੜ ਸ਼ਾਂਖ ਹੋਊਗੀ, ਉਹ ਚੈੱਕ ਕਰਾ ਦੇ ਹਨਾ, ਆਪਣੀ ਅਗਲੇ ਦੇ ਘਰ ਤੱਕ ਦੀ ਗਾਰੰਟੀ ਆ।
ਸਹੀ ਗੱਲ ਆ, ਚਾਰ ਹੀ ਥਾਣਾ ਬਾਈ। ਹਾਂ, ਚਾਰ ਹੀ ਥਾਣਾ ਨਾ। ਜਿਹੜੀ ਗੱਲ ਵੈਸੇ ਬਾਈ ਕਹਿੰਦਾ, ਬਾਈ ਦੀਆਂ ਆਪਾਂ ਅੱਗੇ ਵੀ ਵੀਡੀਓ ਬਹੁਤ ਜ਼ਿਆਦਾ ਚੈਨਲ ਤੇ ਪਾਈਆਂ ਤੇ ਪਰ ਵੀ ਨਿਬੜਦਾ ਬਾਈ ਦੀ ਗੱਲ ਚੋਂ ਕੋਈ ਝੂਠ ਤੂਫਾਨ ਵਾਲੀ ਗੱਲ ਨਹੀਂ।
ਹੁਣ ਬਈ ਬੇਅੰਤ ਤੂੰ ਐਂ ਦੇ ਲਾ ਆਪਣੇ ਕੋਲੇ
ਤੇ ਆਪਾਂ ਦੋ ਨੰਬਰ ਤੇ ਵੱਛੀ ਵਿਖਾਉਣੀ ਆ, ਬਹੁਤ ਸੋਹਣੀ ਵੱਡੀ ਵੱਛੀ ਆ। ਇਹਦੀ ਕੀ ਡਿਟੇਲ ਆ ਲਵਪ੍ਰੀਤ?
ਇਹ ਬੇਅੰਤ ਦਸ ਮਹੀਨੇ ਤੇ ਪੰਜ ਦਿਨਾਂ ਦੀ ਆ।
ਦਸ ਮਹੀਨੇ ਤੇ ਪੰਜ ਦਿਨਾਂ ਦੀ ਵੱਛੀ ਆ। ਕਰੋ ਚੈੱਕ ਮਿੱਤਰੋ, ਝੋਲੀ ਕਰੋ ਚੈੱਕ, ਗੱਭਣ ਵਾਲੀ ਲਈ ਫਿਰਦੀ ਆ।
ਬੱਚੀ ਝੋਲੀ ਚੈੱਕ ਕਰਾਈ ਬੇਅੰਤ, ਵੇਖ। ਹਾਂ ਹੂੰ
ਚਾਰ ਹੀ ਥਾਣਾ ਮੋਟੇ ਮੋਟੇ, ਪੂਰੀ ਬਿੱਥੀ ਤੇ ਲੱਗੇ ਵੇ ਤੇ ਥੱਲੇ ਝੋਲੀ ਬਹੁਤ ਸੋਹਣੀ ਤਿਆਰ ਕਰੂਗੀ ਵੱਛੀ। ਬੈਠ ਪੁੜਿਆਂ ਦੀ ਬਣਾਵਟ ਕਰੋ ਚੈੱਕ, ਪੂਰੇ ਖੁੱਲੇ ਹੱਡ ਪੈਰਾਂ ਦੀ ਆ। ਲੈ, ਸਹੀ ਗੱਲ ਆ, ਸਾਢੇ ਦਸ ਮਹੀਨੇ ਬਾਈ ਕਹਿੰਦਾ ਉਮਰ ਆ ਤੇ ਖੀਰ ਹੀ ਆ, ਬੱਚਾ ਲੈ ਆ ਬਾਈ।
ਪੂਰੇ ਐ ਦੁੱਧ ਵਾਲੀ ਬੱਛੀ ਬਣੂਗੀ ਬਾਈ ਬੇਅੰਤ। ਲੈ,
ਰੰਗ ਪ੍ਰਿੰਟ ਬਹੁਤ ਸੋਹਣਾ, ਜਾਤ ਪਾਤ ਜਿਹੜੀ ਚੰਗੀ ਜਾਤ ਨਸਲ ਦੀ ਆ।
ਕਿਉਂਕਿ ਬੇਅੰਤ ਆਏ ਹੁਣ ਵੀ ਆਪਾਂ ਨੂੰ ਵੀ ਪਤਾ ਹਨਾ, ਆਪਾਂ ਦੰਦ ਪਤਾ ਕਾਸ ਤੋਂ ਬੱਛੀ ਦੇ ਹਰੇਕ ਦੀ ਚੈੱਕ ਕਰਾਉਣੇ ਆ ਬਾਈ, ਅਗਲੇ ਨੂੰ ਐ ਭਰੋਸਾ ਹੋ ਜਾਂਦਾ, ਕਿਉਂਕਿ ਆਪਾਂ ਲੋਕ ਪੈਸੇ ਪਾ ਦਿੰਦੇ, ਦੇਖਣ ਆਉਂਦੇ ਨਹੀਂ ਬਾਈ ਬੱਛੀਆਂ।
ਹਾਂ ਬਾਈ, ਸਹੀ ਗੱਲ ਆ, ਸਹੀ ਗੱਲ ਆ, ਭਰਾਵਾਂ ਦਾ ਵਿਸ਼ਵਾਸ ਬਣਿਆ ਵਾ ਲਵਪ੍ਰੀਤ, ਹਨਾ?
ਹੂੰ ਆਪਾਂ ਉਹ ਤੋੜਦੇ ਨਹੀਂ ਬਾਈ ਪਰ
ਸਹੀ ਗੱਲ ਆ ਵੀਰੇ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਜਿਹੜੀ ਗੱਲ ਆਪਾਂ ਕਹਾਂਗੇ ਗੱਲ ਉਹੀ ਨਿਕਲੂਗੀ। ਕੋਈ ਦੂਰੋਂ ਨੇੜੋਂ ਭਰਾ ਆਉਂਦਾ ਤੇ ਕੋਈ ਐਂ ਨਹੀਂ ਵੀ ਕੋਈ ਦੋਂਦੀ ਤੋਂ ਚੌਗੀ ਹੋਊਗੀ।
ਨਾ ਨਾ ਨਾ, ਉਹ ਗੱਲ ਨਹੀਂ ਨਿਬੜਨੀ।
ਖੀਰਾ ਬੱਚਾ ਹਜੇ ਬਿਲਕੁਲ ਤੇ ਰੰਗ ਪ੍ਰਿੰਟ ਤੇ ਨਸਲ ਬਾਕਮਾਲ ਆ।
ਬਾਕੀ ਬੇਅੰਤ ਆਪਣੀ ਬੱਛੀਆਂ ਦੀ ਇੱਕ ਹੋਰ ਤੈਨੂੰ ਮਿਲੂਗੀ ਖੂਬੀ ਮੇਨ, ਆਪਣੀ ਬੱਛੀ ਆਹ ਚੀਜ਼ ਚੈੱਕ ਕਰੀਆਂ ਤਾਂ ਤੇ ਜਮਾਂ ਸਿੱਧੀ, ਆਹ ਚੀਜ਼ਾਂ ਚੌੜੀਆਂ ਐ ਹਨਾ, ਚੌੜੀ ਚੌੜੀ ਮਿਲੂ ਪੂਰੀ ਪਿੰਡ ਪੁੜੇ ਦੀ।
ਹਾਂ ਬਾਈ, ਸਹੀ ਗੱਲ ਆ, ਬਿਲਕੁਲ ਸਟੇਟ ਆ, ਕੋਈ ਢੂਈ ਢਾਈ ਨਹੀਂ ਚੱਕਦੀ। ਸਹੀ ਗੱਲ ਆ, ਖੁੱਲੇ ਹੱਡ ਪੈਰਾਂ ਦੀ ਆ। ਲੈ ਚੱਲ ਬਾਈ, ਝੋਲੀ ਝਾਲੀ ਬਹੁਤ ਚੰਗੀ।
ਇਹ ਬੇਅੰਤ ਖੁੱਲੀਆਂ ਫਿਰਦੀਆਂ ਇਸ ਕਰਕੇ ਨਾ ਥੋੜਾ ਤੁਰਨਾ ਨਹੀਂ ਆਉਂਦਾ ਇਹਨਾਂ ਨੂੰ।
ਹੂੰ, ਸਹੀ ਗੱਲ ਆ ਬਾਈ ਦੀ। ਬਾਈ ਕਹਿੰਦਾ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਨਾ ਥੋੜਾ ਤੁਰਨੋਂ ਜੱਕਦੀਆਂ, ਰੱਸੇ ਦੇ ਨਾਲ ਨਹੀਂ ਤੁਰਦੀਆਂ। ਲੈ ਚੱਲ ਬਾਈ, ਝੋਲੀ ਬਹੁਤ ਸੋਹਣੀ ਕਰੂਗੀ ਤਿਆਰ, ਥੱਲੇ ਗੱਭਣਾ ਵਰਗੀ ਝੋਲੀ ਲਈ ਫਿਰਦੀ ਆ ਤੇ ਚਾਰ ਹੀ ਥਾਣਾ ਮੋਟੇ ਮੋਟੇ।
ਇਹਦੇ ਮਾੜਾ ਨਿਸ਼ਾਨ ਹੈ ਇੱਕ ਬੇਅੰਤ।
ਉਹ ਤਾਂ ਬਾਈ ਹੈਗਾ ਬੇ ਬੇਮਲੂਮਾ ਜਾਂ ਉਹ ਤਾਂ ਸਾਰੇ ਭਰਾਵਾਂ ਨੂੰ ਪਤਾ ਵੀ ਕੋਈ ਮਾੜਾ ਮੋਟਾ ਚਟਾਕ ਜਾਈ ਆ।
ਹਾਂ ਨਹੀਂ, ਉਹ ਪਤਾ ਕੀ ਚੱਕਰ ਆ, ਥੋੜਾ ਦਿਖਾ ਦਿੰਦੇ ਆਪਾਂ, ਚੈੱਕ ਕਰਾ ਦਿੰਦੇ ਉਹੀ ਇਹ ਬਈ ਆਏ ਨੀ ਬਈ ਇਹਦਾ ਕੋਈ ਚੱਕਰ ਨਹੀਂ।
ਹਾਂ, ਸਹੀ ਗੱਲ ਆ, ਕੋਈ ਭਰਾ ਐ ਨਾ ਕਹਦੇ ਵੀ ਖਣੀ ਹੈ ਨਾ, ਉਹਦਾ ਕੋਈ ਚੱਕ ਕੋਈ ਨਿਸ਼ਾਨ ਜਿਹੀ ਆ ਬਾਈ ਉਹ ਤਾਂ, ਹਨਾ?
ਹਾਂ ਲੈ ਆ ਵੇਲਾ, ਇਹਦਾ ਦੀਂਦਾ ਨਹੀਂ, ਇਹ ਤਾਂ ਉਹੀ ਆ। ਹਾਂ, ਬਾਕੀ ਥਣ ਦੂਜੇ ਚੈੱਕ ਕਰਾ ਦੇ ਚਾਰ ਆਏ, ਪੂਰਾ ਮੋਟਾ ਥਣ ਲੱਗਿਆ ਬੱਚੀ ਨੂੰ।
ਚਾਰ ਹੀ ਥਾਣਾ, ਦੂਜੇ ਥਣ ਪੂਰੇ ਮੋਟਾ ਥਾਣਾ ਤੇ ਚਾਰੇ ਥਣ ਲੰਮੇ ਲੰਮੇ ਇੱਕੋ ਜਿਹੇ ਆ। ਤੇ ਬਾਈ ਜਿਹੜੇ ਫਿਰ ਇਹਨਾਂ ਦੀ ਰੇਟ ਆ, ਡਿਮਾਂਡ ਆ ਇਹਨਾਂ ਦੀ, ਫਿਰ ਉਹ ਆਪਾਂ ਇਕੱਠਿਆਂ ਦੀ ਕਰਾਂਗੇ।
ਉਹ ਆਪਾਂ ਹਾਂ ਇਕੱਠੀਆਂ ਦੇ ਅੱਗੇ ਨੂੰ ਦੱਸਾਂਗੇ ਬੇਅੰਤ, ਜੇ ਕਿਸੇ ਭਰਾ ਦੇ ਕੱਲੀ ਕੱਲੀ ਪਸੰਦ ਆਈ ਉਹ ਹੋਰ ਕਰ ਦਾਂਗੇ।
ਠੀਕ ਹੈ। ਹਾਂ, ਲਓ ਵੀ ਮਿੱਤਰੋ, ਜਿਹੜੀ ਤਿੰਨ ਨੰਬਰ ਤੇ ਵੱਛੀ ਹੈ ਲਵਪ੍ਰੀਤ, ਇਹਦੀ ਕੀ ਡਿਟੇਲ ਆ ਬਾਈ?
ਵੇਖ ਬੇਅੰਤ, ਇਹ ਬੇਅੰਤ ਡੈਨਮਾਰਕ ਚਾਲੀ ਇੱਕ ਛੱਬੀ ਦੀ ਆ ਬੱਚੀ।
ਚਾਲੀ ਇੱਕ ਛੱਬੀ ਦੀ ਹੈ। ਹੈਂ, ਫੇਸ ਕੁਆਲਿਟੀ ਦੇਖੋ ਜੀ, ਬਹੁਤ ਸੋਹਣੀ ਫੇਸ ਕੁਆਲਿਟੀ, ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਆ।
ਵੇਖੀ ਕੰਨ ਕੁੰਨ ਤੇ ਦੰਦ ਚੈੱਕ ਕਰਾ ਦੇ।
ਤੇ ਖੀਰੀ ਬਾਈ, ਖੀਰੀ ਹੈ ਬਿਲਕੁਲ ਬਾਈ, ਸਹੀ ਗੱਲ ਹੈ। ਲੈ ਚੱਲ ਬਾਈ, ਬਰੀਕੀਆਂ ਬਰੂਕੀਆਂ ਬਹੁਤ ਆ ਵੱਛੀ ਚ ਬਾਈ।
ਇਹ ਬਈ ਸਾਢੇ ਸੱਤ ਮਹੀਨੇ ਦੀ ਆ ਬੇਅੰਤ।
ਸਾਢੇ ਸੱਤ ਮਹੀਨੇ ਦੀ ਹੈ। ਤੇ ਝੋਲੀ ਕਰੋ ਚੈੱਕ ਮਿੱਤਰੋ, ਚਾਰ ਹੀ ਥਣ ਤੇ ਬਿਲਕੁਲ ਐ ਪੂਰੀ ਬਿੱਥੀ ਤੇ ਥਣ ਲੱਗੇ ਵੇ ਆ ਤੇ ਕੱਦ ਕਾਠ ਵਾਲੀ ਵੱਛੀ ਆ।
ਹਾਂ, ਗੁਲਾਬੀ ਥਣ, ਲੈਗ ਸਕੋਰ ਚੈੱਕ ਕਰਾਈ ਬੱਚੀ ਦਾ ਬਈ।
ਦੂਜੀਆਂ ਵੱਛੀਆਂ ਜਿਹੜਾ ਬਹੁਤ ਸੋਹਣਾ ਕੱਦ ਕਾਠ ਆ, ਸਰੀਰ ਦੀ ਬਣਤਰ ਆ ਜਿਹੜੀ ਬਹੁਤ ਵਧੀਆ, ਬਿਲਕੁਲ ਉੱਪਰੋਂ ਸਟੇਟ ਆ।
ਤਾਂ ਤੋਂ ਵੇਖੀ ਬੇਅੰਤ, ਆ ਝੋਲੀ ਚੈੱਕ ਕਰਾਈ,
ਤੇ ਝੋਲੀ ਕਰੋ ਚੈੱਕ ਜੀ, ਚਾਰ ਹੀ ਥਣ ਆ, ਪੂਰੀਆਂ ਗੱਬਣਾ ਵਾਂਗੂ ਤੇ ਪੂਰੀ ਬਿੱਥੀ ਤੇ ਹਨਾ ਬਾਈ।
ਵੇਖ ਥਣ। ਲੈ ਬਈ। ਹਾਂ ਬਈ, ਆਈ ਨਾਲ ਹੀ ਜੁੜੇ ਪਏ
ਸਰੀਰ ਦੀ ਬਣਤਰ ਬਹੁਤ ਸੋਹਣੀ ਆ, ਕੱਦ ਕਾਠ ਆ ਜਿਹੜਾ ਵੱਛੀ ਦਾ ਬਹੁਤ ਚੰਗਾ, ਬਲੈਕ ਕਲਰ ਦੇ ਪੈਂਦੀ ਆ।
ਥੋੜਾ ਨਾ ਬੇਅੰਤ, ਬੱਚਿਆਂ ਨੇ ਆ ਕੇ ਹਜੇ ਜੀ ਨਹੀਂ ਲਾਇਆ ਤੇ ਤੈਨੂੰ ਇਹ ਪੱਠੇ ਪੁੱਠੇ ਪਾਉਣ ਵਾਲੇ ਨੇ, ਤੈਨੂੰ ਪਤਾ ਹੁਣੇ ਆਏ ਆ ਮਾਲ।
ਹਾਂਜੀ ਠੀਕ ਆ, ਜਿਹੜੀਆਂ ਫਿਰ ਐ ਖੁੱਲੀਆਂ ਫਿਰਦੀਆਂ ਹੁੰਦੀਆਂ ਬਾਈ, ਕੇਰਾਂ ਤਾਂ ਕਰਦੀਆਂ ਹੀ ਹੈ ਨਾ।
ਹਾਂ ਹਾਂ ਬਈ, ਹਾਂਜੀ, ਇੱਕ ਨਮਾਉਣ ਧਵਾਉਣ ਵਾਲਾ ਨਮਾਇਆ ਧਵਾਇਆ ਪਸ਼ੂ ਚੱਜਦਾ ਬੰਤਾ।
ਸਹੀ ਗੱਲ ਆ। ਬਾਕੀ ਅੱਜ ਮੌਸਮ ਸਾਰਿਆਂ ਨੂੰ ਪਤਾ ਹੀ ਆ ਵੀ ਭਾਈ ਅੱਜ ਮੀਂਹ ਕਣੀ ਦਾ ਟਾਈਮ ਆ, ਬਾਈ ਕਹਿੰਦਾ ਨਵਾਈਆਂ ਨਹੀਂ।
ਹਾਂ ਵੀ ਮੀਂਹ ਵਾਲਾ। ਬਾਕੀ ਬੇਅੰਤ ਬੱਚੀ ਦੀ ਆਹ ਚੀਜ਼ ਚੈੱਕ ਕਰਾਈ, ਤਾਂ ਤੋਂ ਤੇ ਲੈਗ ਲੱਤਾਂ ਚੈੱਕ ਕਰਾਈ ਕਿਵੇਂ ਆ, ਸਿੱਧੀਆਂ।
ਬੇਲ ਬੂਲ ਕਰੋ ਚੈੱਕ ਜੀ। ਹਾਂ, ਲੈਗ ਸਕੋਰ ਖੜੀ ਖੁੜੀ ਖੜਨੀ ਖੁੜਨੀ ਵੱਛੀ ਦੀ ਦੇਖੋ, ਐ ਘੋੜੀਆਂ ਵਰਗੀ ਖੜੀ ਆ, ਬਹੁਤ ਸੋਹਣੀ ਵੈੜ ਤਿਆਰ ਹੋਊਗੀ।
ਹਾਂ ਵੇਖ, ਮੇਲਿਆਂ ਵਾਲੀ ਬੱਚੀ ਬਣੂਗੀ ਬਈ ਬੇਅੰਤ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ, ਬਿਲਕੁਲ ਗਲਾਈ ਦੇ ਵਿੱਚ ਪੈਂਦਾ ਕੰਨ।
ਕੁਆਲਿਟੀ ਚੈੱਕ ਕਰਾਈ, ਐ ਗੋਲਾਈ ਚ ਪੂਰਾ।
ਲੈ ਚੱਲ ਬਾਈ, ਕੱਦ ਕਾਠ ਬਹੁਤ ਸੋਹਣਾ, ਪਿੱਠ ਪੁੜੇ ਦੀ ਬਣਾਵਟ ਹੈ ਜਿਹੜੀ ਬਹੁਤ ਚੰਗੀ ਹੈ, ਖੁੱਲੇ ਹੱਡ ਪੈਰਾਂ ਦੀ ਵੱਛੀ ਹੈ। ਜਿਹੜੇ ਭਰਾ ਨੇ ਮੰਨ ਕੇ ਚੱਲੋ ਵੀ ਫਾਰਮ ਦੀ ਸਟਾਰਟਿੰਗ ਕਰਨੀ ਹੈ, ਕਿਸੇ ਵੀਰ ਨੇ ਦੋ ਜਾਂ ਤਿੰਨ ਚਾਰ ਵੱਛੀਆਂ ਲੈਣੀਆਂ, ਕੋਈ ਫਾਰਮ ਦੇ ਵਿੱਚ ਪਾਉਣੀਆਂ ਜਾਂ ਘਰੇਲੂ ਰੱਖਣੀਆਂ, ਸਾਰੇ ਉਸ ਭਰਾਵਾਂ ਵਾਸਤੇ ਬਹੁਤ ਵਧੀਆ ਆਪਸ਼ਨ ਆ।
ਬੇਅੰਤ ਹੁਣ ਤੂੰ ਐ ਘਰੇ ਲਈ ਹਜੇ ਜੋ ਆਪਾਂ ਨਾ
ਚੰਗੀਆਂ ਵੱਛੀਆਂ ਆਈਆਂ ਹੋਈਆਂ ਬਾਈ ਕੋਲੇ, ਬਹੁਤ ਸੋਹਣੀ ਜਾਤ ਨਸਲ ਬਹੁਤ ਚੰਗੀ ਆ। ਪਹਿਲੇ ਨੰਬਰ ਤੇ ਵੱਛੀ ਵਿਖਾਈ ਆ, ਪੂਰੀ ਟੌਪ ਦੀ ਆ। ਤੇ ਦੋ ਨੰਬਰ ਤੇ ਆਪਾਂ ਡੱਬੀ ਵੈੜ ਦਿਖਾਈ ਆ, ਤਿੰਨ ਨੰਬਰ ਤੇ ਬਲੈਕ ਤੇ ਚੌਥੇ ਨੰਬਰ ਤੇ ਫੇਰ ਹੁਣ ਡੱਬੀ ਵੱਛੀ ਆ। ਇਹਦੀ ਕੀ ਡਿਟੇਲ ਆ ਲਵਪ੍ਰੀਤ?
ਇਹ ਬਿਆਨ ਤੇ ਇਹ ਹੈਗੀ ਅੱਠ ਮਹੀਨਿਆਂ ਦੀ ਬੱਚੀ ਬਈ, ਦੰਦੋਂ ਖੀਰੀ ਆ ਇਹ ਵੀ।
ਅੱਠ ਮਹੀਨੇ ਦੀ ਹੈ, ਦੰਦੋ ਖੀਰੀ ਹੈ ਜੀ,
ਲੈ ਬਈ ਕਰਾ ਦੇ ਚੈੱਕ। ਲੈ
ਕਰਾ ਚ ਦੰਦੋ ਖੀਰੀ ਹੈ, ਸਹੀ ਗੱਲ ਹੈ ਬਾਈ। ਇੱਕੋ ਜਿਹੇ ਦੰਦ ਪਏ ਆ ਚੂਹਿਆਂ ਵਰਗੇ ਤਾਂ। ਕਰੋ ਜੀ ਚੈੱਕ ਫੇਸ ਕੁਆਲਿਟੀ, ਨਿੱਕਾ ਕੰਨ ਆ ਤੇ ਬੋਦੀ ਵਾਲੀ ਵਹਿੜ ਆ, ਏ ਬੀ ਐਸ ਦੇ ਸਟ੍ਰਾਈਕਰ ਦੀ ਆ।
ਇਹ ਵੀ ਐਸ ਸਟ੍ਰਾਈਕਰ ਦੀ ਆ ਬੇਅੰਤ, ਸਟ੍ਰਾਈਕਰ ਦੀ ਬਈ,
ਥਣਾਂ ਦੀ ਕੁਆਲਿਟੀ ਦੇਖੋ ਜੀ, ਚਾਰ ਹੀ ਥਣਾ, ਮੋਟੇ ਮੋਟੇ ਥਣਾ, ਬੇਰਾਂ ਵਰਗੇ, ਫੋਟ ਸ਼ਾਂਕ ਭੋਰਾ ਨਹੀਂ ਤੇ ਸਰੀਰ ਦੀ ਬਣਤਰ ਬਹੁਤ ਸੋਹਣੀ ਹੈ, ਲੰਮੀ ਲੰਜੀ ਆ, ਪੂਰੀ ਬੇਲ ਬੂਲ ਪੂਰੀ ਆ।
ਕੋਈ ਫੋਟ ਸਾਂਗ ਵੀ ਨਹੀਂ ਬਈ। ਬਾਕੀ ਫੇਸ ਕੁਆਲਿਟੀ ਚੈੱਕ ਕਰਾਈ ਬਾਈ,
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਜਿਹਾ ਫੇਸ ਆ ਬਿਲਕੁਲ, ਉੱਪਰੋਂ ਬਿਲਕੁਲ ਸਟੇਟ ਆ।
ਤਾਂ ਤੇ ਵੇਖੀ ਬੇਅੰਤ।
ਖੜਨੀ ਖੁੜਨੀ ਵੱਛੀ ਦੀ ਆਪਾਂ ਦੂਰੋਂ ਆਪਾਂ ਸ਼ੌਂਕ ਨਾਲ ਵੀਡੀਓ ਬਣਾਉਂਦੇ ਆ, ਕੋਈ ਆਏ ਨਹੀਂ ਵੀ ਤੇਜ਼ੀ 'ਚ ਕੱਲੀ ਕੱਲੀ ਚੀਜ਼ ਆਪਾਂ ਵਿਖਾਉਂਦੇ ਆ।
ਬਾਕੀ ਬੇਅੰਤ ਯਾਰ ਆਪਾਂ ਨੂੰ ਐ ਹੁੰਦਾ ਭਰਾ ਇੰਨੀ ਦੂਰੋਂ ਮੰਗਾਉਂਦੇ ਆ ਪਸ਼ੂ, ਅਗਲੇ ਨੂੰ ਪਤਾ ਲੱਗੇ ਬਈ ਖੜਾ ਕੋਈ।
ਸਹੀ ਗੱਲ ਆ। ਤੇ ਪੂਰੀ ਵੀਡੀਓ ਦੇਖਿਆ ਕਰੋ ਮਿੱਤਰੋ, ਤੇ ਚਲਦੀ ਚਲਦੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਆਪਣੇ ਚੈਨਲ ਨੂੰ।
ਹਾਂ ਬਾਕੀ ਤੋਰਾ ਤੂਰਾ ਚੈੱਕ ਕਰਾਈ ਬੇਅੰਤ, ਥਣ ਥੁਣ ਬਹੁਤ ਚੰਗਾ ਲੱਗਿਆ ਬੱਚੀ ਨੂੰ।
ਹਾਂ, ਥਣ ਥੁਣ ਤਾਂ ਬਾਈ ਕਿਆ ਬਾਤਾਂ ਹੀ ਹੈ, ਸਹੀ ਗੱਲ ਆ, ਪੂਰੀ ਬਿੱਥੀ ਤੇ ਥਣ ਲੱਗੇ ਵੇ ਆ, ਕਿਆ ਬਾਤਾਂ ਹੀ ਹੈ ਬਾਈ, ਕਿਆ ਬਾਤਾਂ ਹੀ ਹੈ, ਸਹੀ ਗੱਲ ਆ।
ਆਈ ਕੀ ਲੈ ਲੈ ਵੇਖੀ, ਕੋਈ ਫੋੜ ਛਾਂਗ ਭੋਰਾ ਵੀ ਨਹੀਂ।
ਭੋਰਾ ਵੀ ਨਹੀਂ ਬਾਈ ਫੋਟ ਛਾਂਗ ਤੇ, ਚਾਰ ਹੀ ਥਣ, ਪੂਰੇ ਮੋਟੇ ਮੋਟੇ ਥਣ ਬੇਰਾਂ ਵਰਗੇ ਲੱਗੇ ਵੇ ਆ।
ਥਣ ਥੁਣ ਵੇਖੀ ਕਿੰਨਾ ਮੋਟਾ ਲੱਗਿਆ, ਲੈ ਵੇਖੀ ਚੌੜੇ ਕਿੰਨੇ।
ਹਾਂ ਲੈ, ਬਹੁਤ ਸੋਹਣੀ ਝੋਲੀ ਝਾਲੀ ਤਾਂ ਪੂਰੀ ਇੱਕ ਨੰਬਰ,
ਕਿਉਂਕਿ ਬੇਅੰਤ ਇਹ ਪਤਾ ਕੀ ਚੱਕਰ ਆ ਬਈ, ਐਂ ਦਿਖਾਉਣ ਦੀ ਸਾਰੀ ਬੱਚੀ ਆਪਣੀ ਨਾ ਵੀਡੀਓ ਲੰਮੀ ਜ਼ਰੂਰ ਬਣ ਜਾਂਦੀ ਆ ਵੀ ਐਂ ਮੁੜ ਕੇ ਅਗਲੇ ਨੂੰ ਯਾਰ ਨਹੀਂ ਕੋਈ ਕਹਿੰਦਾ ਵੀਡੀਓ ਪਾ ਦੇ ਯਾਰ, ਵੀਡੀਓ ਪੈਂਦੀ ਨਹੀਂ ਬਈ, ਮੁੜ ਕੇ ਬਾਹਰ ਬਾਹਰ ਹੁੰਦੇ ਆ।
ਸਹੀ ਗੱਲ ਆ। ਹੂੰ ਲੰਮੀ ਨਾ ਬਾਈ, ਕਈ ਭਰਾ ਕਹਿ ਦਿੰਦੇ ਆ ਵੀਡੀਓ ਲੰਮੀ ਬਣ ਗਈ, ਲੰਮੀ ਲੰਮੀ ਨਾ। ਹੁਣ ਵੀਡੀਓ ਬਣਾਉਣ ਤਾਂ ਆਪਾਂ ਆਏ ਆ, ਜੇ ਆਪਾਂ ਪਸ਼ੂ ਨੇ ਰੱਖ ਲਏ ਤਾਂ ਡੰਗਰ ਹੀ ਨਾ ਬਾਈ ਸਹੀ ਚੱਜ ਨਾਲ ਦਿਖਾਇਆ ਹੈ ਨਾ, ਫਿਰ ਵੀਡੀਓ ਬਣਾਉਣ ਦਾ ਵੀ ਕੀ ਫਾਇਦਾ।
ਬੇਅੰਤ ਜਿਹੜੇ ਬੰਦੇ ਨੇ ਬੇਅੰਤ ਪਤਾ ਚੱਕਰ ਕੀ ਆ, ਜਿਹੜੇ ਬੰਦੇ ਨੇ ਸੱਠ ਰੁਪਏ ਕਿਲੋ ਦੁੱਧ ਲਿਆਉਣਾ ਹਨਾ, ਉਹ ਬੰਦੇ ਕਹਿੰਦੇ ਵੀਡੀਓ ਲੰਮੀ ਬਣਾਉਣੀ, ਜਿਹਨੇ ਪਸ਼ੂ ਲੈਣਾ ਅਗਲਾ ਬਈ ਨਿਰਖ ਪਰਖ ਕੇ ਲੈਂਦਾ।
ਹਾਂ ਸਹੀ ਗੱਲ, ਸਹੀ ਗੱਲ ਆ ਬਾਈ। ਜਿਹਨੇ ਪਸ਼ੂ ਚੀਜ਼ ਲੈਣੀ ਹੈ ਬਾਈ, ਫਿਰ ਉਹ ਤਾਂ ਸਾਰੀ ਚੀਜ਼ ਗੌਰ ਨਾਲ ਵੇਂਦਾ।
ਹਾਂ ਕਿਉਂਕਿ ਅੱਜ ਦੇ
ਉਹੀ ਚੀਜ਼ ਆਪਾਂ ਮੰਨ ਕੇ ਚੱਲੋ ਸਮੇਂ ਦੇ ਹਿਸਾਬ ਨਾਲ ਟਾਈਮ ਨੂੰ ਸੀਮਿਤ ਰੱਖਦੇ ਤਾਂ ਹੀ ਵੀਡੀਓ ਬਣਾਉਣ ਦਾ ਜ਼ਮਾਨਾ ਚੱਲਿਆ, ਤੇ ਉਹ ਵੀਡੀਓ ਵੀ ਅਗਲਾ ਤਾਂ ਹੀ ਬਣਾਉਂਦਾ ਵੀ ਪ੍ਰੋਪਰ ਸਾਰੀ ਡਿਟੇਲ ਪਸ਼ੂ ਦੀ ਆਵੇ, ਤੇ ਆਪਾਂ ਸਾਰੀ ਡਿਟੇਲ ਤੇ ਸਾਰਾ ਪਸ਼ੂ ਐਨ ਇੱਕੋ ਜਿਹਾ ਵਧੀਆ ਸ਼ੌਂਕ ਨਾਲ ਵੀਡੀਓ ਬਣਾਈ ਦੀ ਆ। ਬਹੁਤ ਸੋਹਣੀ ਵੱਛੀ ਹੈ, ਚੌਥੇ ਨੰਬਰ ਤੇ ਆਪਾਂ ਵਿਖਾਈ ਆ। ਡੱਬੀ ਬਾ ਕਮਾਲ ਆ, ਰੰਗ ਰੁੰਗ ਆ, ਪੂਰੀ ਬਿਊਟੀ ਦੇ ਵਿੱਚ ਆ ਵੱਛੀ, ਕੱਦ ਕਾਠ ਵਾਲੀ ਆ। ਚਾਰ ਨੰਬਰ ਤੇ ਦਿਖਾਈਏ ਤੇ ਦੋ ਵੱਛੀਆਂ ਹੈਗੀਆਂ ਬਾਈ ਕੋਲੇ ਹੋਰ। ਤੇ ਪੰਜ ਨੰਬਰ ਤੇ ਬਾਈ ਜਿਹੜੀ ਵਹਿੜ ਆ, ਇਹਦੀ ਦੱਸ ਕੀ ਡਿਟੇਲ ਆ? ਬਲੈਕ ਕਲਰ ਨੌਂ ਮਹੀਨੇ ਤੇ ਸੱਤ ਦਿਨਾਂ ਦੀ ਹੈ?
ਨੌਂ ਮਹੀਨੇ ਤੇ ਸੱਤ ਦਿਨਾਂ ਦੀ ਬਾਈ। ਹਾਂ।
ਇੱਕੋ ਘਰੋਂ ਲਈਆਂ ਵਾਂ ਬਰੇ?
ਹਾਂ ਹਾਂ ਬਾਈ।
ਠੀਕ ਹੈ। ਲਓ ਵੀ ਖੀਰੀ ਹੈ ਬਿਲਕੁਲ ਲਾਪੀ।
ਚਾਰ ਬੱਚੀਆਂ ਇੱਕ ਘਰੋਂ ਲੈਂਦੀਆਂ, ਦੋ ਇੱਕ ਘਰੋਂ।
ਠੀਕ ਹੈ ਜੀ, ਚਾਰ ਇੱਕੋ ਘਰੋਂ ਲਈਆਂ ਬਾਈ ਕਹਿੰਦਾ ਤੇ ਦੋ ਲਈਆਂ ਇੱਕੋ ਘਰੋਂ। ਲੈ ਚੱਲ ਬਾਈ। ਲਓ ਵੀ ਮਿੱਤਰੋ, ਝੋਲੀ ਕਰੋ ਚੈੱਕ ਇਹਦੀ ਵੱਛੀ ਦੀ, ਐ ਗੱਭਣ ਵਰਗੀ ਲਈ ਫਿਰਦੀ। ਰੋਕੀ ਲਵਪ੍ਰੀਤ ਬਾਈ। ਲਓ ਵੀ ਚਾਰ ਹੀ ਥਣ ਆ ਮੋਟੇ ਮੋਟੇ।
ਚੈੱਕ ਕਰਾਈ।
ਸਹੀ ਗੱਲ ਹੈ।
ਕਰ ਪੁੱਤ ਇਧਰ ਨੂੰ ਲੈ।
ਬਹੁਤ ਸੋਹਣੇ ਥਣ ਆ ਬਾਈ, ਸਹੀ ਗੱਲ ਹੈ, ਮੋਟੇ ਮੋਟੇ ਥਣ ਆ ਪੂਰੇ ਗੱਭਣ ਵਰਗੀ। ਤੇ ਫੇਸ ਕੁਆਲਿਟੀ ਕਰੋ ਚੈੱਕ ਜੀ, ਬੋਦੀ ਵਾਲੀ ਵਹਿੜ ਆ, ਗਲਾਈ 'ਚ ਪੂਰਾ ਕੰਨ ਪੈਂਦਾ ਤੇ ਬੋਦੀ ਵਾਲੀ ਵੱਛੀ ਆ। ਤੇ ਬੇਲ ਬੂਲ ਕਰੋ ਚੈੱਕ, ਪੂਰੀ ਲੰਮੀ ਲੰਜੀ ਆ।
ਚੈੱਕ ਕਰਾਈ ਬੇਅੰਤ।
ਸਹੀ ਗੱਲ ਹੈ। ਲੈ ਵੀ ਖੜਨੀ ਖੁੜਨੀ ਖੜਨੀ ਖੁੜਨੀ ਵੱਛੀ ਦੀ ਐ, ਪੂਰੀ ਲੰਮੀ ਲੰਜੀ, ਬੇਲ ਬੂਲ ਬਹੁਤ ਸੋਹਣੀ ਆ ਤੇ ਚੰਗੀ ਪਿੱਠ ਪੁੜਾਂ ਦੀ ਬਣਾਵਟ ਆ, ਪੂਰੇ ਹੱਡ ਪੈਰ ਖੁੱਲੇ ਹੱਡ ਪੈਰਾਂ ਦੀ ਆ, ਚੰਗੇ ਕੱਦ ਕਾਠ ਵਾਲੀ ਵਹਿੜ ਤਿਆਰ ਹੋਊਗੀ।
ਤਾਂ ਚੈੱਕ ਕਰਾ ਦੇ। ਫਿਰਦੀਆਂ ਆਈਆਂ ਕਰਕੇ ਆਪਣੇ ਕੋਲੇ ਹੈ ਨਹੀਂ ਸਿਸਟਮ ਬਾਈ, ਆਪਣੇ ਕੋਲੇ ਬੰਨ ਕੇ ਰੱਖ।
ਸਹੀ ਗੱਲ ਆ ਬਾਈ।
ਤਾਈਓ ਇਸ ਕਰਕੇ ਨਾ ਬਾਈ ਬਾਹਲਾ ਨਾ ਇਹ ਪਸ਼ੂ ਉਵੇਂ ਕਰ।
ਹਾਂ, ਤੁਰ ਵੀ ਜਾਣੀ ਕਿ ਤੁਰਨ ਦੇ ਵਿੱਚ ਮੁਸ਼ਕਲ ਆਉਂਦੀ ਆ, ਪਤਲੇ ਬਰੀਕ ਪਿੰਡੇ ਦੀ ਆ ਬਾਈ, ਹੈਨਾ?
ਐ ਨਹੀਂ ਬਾਈ ਬੇਅੰਤ, ਇਹੀ ਗਲੀ ਬਰੀਕ ਪਿੰਡੇ ਦੀ ਆ।
ਹਾਂ, ਸਾਰੀਆਂ ਬੱਚੀਆਂ ਬਰੀਕ ਬਰੀਕੀ ਜੀ ਪਈਆਂ। ਹਾਂ, ਸਹੀ ਗੱਲ ਆ ਬਾਈ।
ਵਾਲੀਆਂ ਨਿਸ਼ਾਨੀਆਂ ਮਿਲਣਗੀਆਂ। ਆਹ ਗੈਪ ਚੈੱਕ ਕਰਾਈ ਬਾਈ ਪਸ਼ੂ।
ਬਹੁਤ ਸੋਹਣਾ ਗੈਪ, ਸਹੀ ਗੱਲ ਆ, ਪਸਲੀਆਂ ਦਾ ਤਿੰਨ ਪਸਲੀਆਂ
ਇਹ ਮੇਲੇ 'ਚ ਇਹ ਚੀਜ਼ਾਂ ਵੇਂਹਦੇ ਆ।
ਹਾਂ ਬਾਈ, ਸਹੀ ਗੱਲ ਆ, ਵਾਕਈ ਬਾਈ ਦੀ ਗੱਲ ਸਹੀ ਆ। ਬਾਈ ਕਹਿੰਦਾ ਵੀ ਮੇਲਿਆਂ 'ਚ ਖੜਨ ਵਾਲੀਆਂ ਹੀ ਵੱਛੀਆਂ, ਇਹੀ ਚੀਜ਼ ਮੇਲਿਆਂ 'ਚ ਵੇਂਹਦੇ ਆ।
ਬੇਅੰਤ ਆਪਾਂ ਤੋਂ ਇੱਕ
ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ ਜੀ।
ਤੇਰੀ ਵੀਡੀਓ ਤੇ ਬੰਦਾ ਲੈ ਕੇ ਗਿਆ ਸੀ ਤਿੰਨ ਵੱਛੀਆਂ।
ਹਾਂਜੀ।
ਉਹਨੇ ਹੁਣ ਆਪਾਂ ਪਿੱਛੇ ਵੀਡੀਓ ਪਾਈ ਸੀਗੀ, ਹੁਣ ਹੋ ਗਏ ਚਾਰ ਪੰਜ ਦਿਨ, ਉਦੋਂ ਫੇਰ ਉਹ ਬੰਦਾ ਆਪਾਂ ਤੋਂ ਵੱਛੀਆਂ ਲੈ ਗਿਆ, ਕਿਉਂਕਿ ਬਈ ਆਪਾਂ ਅਗਲੇ ਨੂੰ ਬਰੀਡ ਭੇਜ ਦਿੰਦੇ, ਉਹ ਬੰਦਾ ਦੇਖਣ ਨਹੀਂ ਆਉਂਦਾ।
ਸਹੀ ਗੱਲ ਆ ਬਾਈ, ਵਿਸ਼ਵਾਸ ਬਣਿਆ ਵਾ ਭਰਾਵਾਂ ਦਾ।
ਆਪਾਂ ਕਹਿੰਦੇ ਧੋਖਾ ਕਰਨਾ ਹੀ।
ਸਹੀ ਗੱਲ ਆ ਲਵਪ੍ਰੀਤ, ਇਹ ਵਿਸ਼ਵਾਸ ਬਾਈ ਬਣਾਈ ਰੱਖੀ, ਪ੍ਰਮਾਤਮਾ ਇਹ ਬਹੁਤ ਜਾਣੀ ਕਿ ਤਰੱਕੀ ਕਰਦਾ ਬੰਦਾ ਜਿਹੜਾ ਬੰਦਾ ਭਰਾਵਾਂ ਦੇ ਸਹਿਯੋਗ ਨਾਲ ਚੱਲੇ।
ਬਈ ਹੁਣ ਮੇਰੇ ਡੈਡੀ ਇੱਕ ਗੱਲ ਕਹਿੰਦਾ ਹੁੰਦਾ, ਕਹਿੰਦਾ ਆਪਣੀ ਜੀਭ ਇਹੋ ਜਿਹੀ ਆ ਬਈ, ਇਹ ਛਿੱਤਰ ਪੈਣੋਂ ਬਚਾ ਵੀ ਦਿੰਦੀ ਆ ਤੇ ਛਿੱਤਰ ਪਵਾ ਵੀ ਦਿੰਦੀ।
ਸਹੀ ਗੱਲ। ਸਹੀ ਗੱਲ ਆ ਬਾਈ, ਇਹ ਤਾਂ ਹੈ। ਲੈ ਚੱਲ ਵੀਰੇ। ਲਓ ਵੀ ਮਿੱਤਰੋ, ਪੰਜ ਨੰਬਰ ਤੇ ਆਪਾਂ ਵੱਛੀ ਵਿਖਾਈ ਆ, ਬਹੁਤ ਲੰਮੀ ਲੰਜੀ ਆ, ਝੋਲੀ ਝਾਲੀ ਥੱਲੋਂ ਗੱਭਣਾਂ ਵਾਲੀ ਆ।
ਆਪਣੇ ਕਿਸੇ ਜਿਹੜੀ ਚੀਜ਼ ਦੱਸਤੀ ਹਨਾ, ਜੇ ਉਹ ਨਾ ਨਿਬੜੇ ਆਪਾਂ ਫ੍ਰੀ 'ਚ ਦੇਵਾਂਗੇ।
ਪੰਜ ਨੰਬਰ ਤੇ ਦਿਖਾਈ ਆ ਆਪਾਂ ਵੱਛੀ। ਹਾਂ। ਸਹੀ ਗੱਲ ਆ। ਬੇਲ ਬੂਲ ਬਹੁਤ ਕਰੋ ਚੈੱਕ, ਖੁੱਲੇ ਹੱਡ ਪੈਰਾਂ ਦੀ ਆ, ਪਿੱਠ ਪੁੜਾਂ ਦੀ ਸੋਹਣੀ ਬਣਾਵਟ ਆ, ਥੱਲੇ ਝੋਲੀ ਗੱਭਣਾਂ ਵਾਲੀ ਆ, ਚਾਰ ਹੀ ਥਣ ਆ, ਫੋਰ ਸ਼ੰਕ ਪੁਰਾਣੀ। ਇਹ ਆਪਾਂ ਦਿਖਾਈ ਆ ਪੰਜ ਨੰਬਰ ਤੇ ਵੱਛੀ, ਛੇ ਨਗ ਆ ਬਾਈ ਕੋਲੇ। ਤੇ ਹੁਣ ਦਿਖਾਉਂਦੇ ਛੇ ਨੰਬਰ ਤੇ ਵੱਛੀ ਆ, ਬਹੁਤ ਸੋਹਣੀ ਹੈ, ਸਰੀਰ ਦੀ ਬਣਤਰ ਇਹਦੀ ਬਹੁਤ ਵਧੀਆ ਤੇ ਬਾਡੀ weight ਵੀ ਬਹੁਤ ਸੋਹਣਾ। ਕੀ ਡਿਟੇਲ ਆ ਲਵਪ੍ਰੀਤ ਇਹਦੀ?
ਬੇਅੰਤ, ਪੀਡੀਐਫ ਦੇ ਗਲੈਕਸੀ ਸੀਮਨ ਦੀ ਆ ਬੱਚੀ।
ਲਓ ਵੀ ਮਿੱਤਰੋ, ਪੀਡੀਐਫ ਦੇ ਗਲੈਕਸੀ ਸੀਮਨ ਦੀ ਆ।
ਫੇਸ ਕੁਆਲਿਟੀ ਕਰੋ ਚੈੱਕ ਜੀ, ਤੇ ਖੀਰੀ ਬਿਲਕੁਲ ਸਹੀ ਗੱਲ ਹੈ, ਨਿੱਕੇ ਨਿੱਕੇ ਦੰਦ।
ਆਪਾਂ ਝੂਠ ਮਾਰਨਾ ਵੀਡੀਓ ਤੇ ਖੀਰੀ।
ਛੇ ਦੇ ਨਗ, ਛੇ ਦੇ ਛੇ ਨਗ ਖੀਰੇ ਆ।
ਉਹ ਤਾਂ ਗੱਲਾਂ ਕਰਦੀਆਂ ਹੀ।
ਸਹੀ ਗੱਲ ਆ ਬਾਈ। ਤੇ ਵੇਟ ਬੂਟ ਇਹਦਾ ਬਹੁਤ ਸੋਹਣਾ ਬਾਈ, ਸਾਰੀਆਂ ਬੱਸੀਆਂ ਚੋਂ ਐ ਨਿੱਗਰ ਹੈ ਹਨਾ।
ਹਾਂ ਬਾਈ।
ਤੇ ਝੋਲੀ ਕਰੋ ਚੈੱਕ ਮਿੱਤਰੋ, ਜਿਹੜੀ ਚੀਜ਼ ਮੇਨ ਹੈ। ਰੋਕੀ ਹਾਂ, ਰੋਕੀ ਲਵਪ੍ਰੀਤ।
ਇੱਕ ਮਿੰਟ ਰੋਕ ਕੇ ਚੈੱਕ ਹਾਂ ਵੇਖੀ ਤਾਂ ਤੋਂ ਪਿੱਠ ਪੜਾ ਦੇ, ਬੀਸੀਐਸ ਬੱਚੀ ਆ।
ਸਹੀ ਗੱਲ ਹੈ। ਮੈਂ ਕਿਹਾ ਬਾਈ ਕੀ ਬਾਤ ਹੈ ਯਾਰ।
ਵੇਖੀ। ਲੈ।
ਐ ਥੱਲੋਂ ਜਿਵੇਂ ਗੱਭਣ ਹੁੰਦੀ ਐ, ਇਸ ਤਰ੍ਹਾਂ ਦਾ ਭੁਲੇਖਾ ਪਾਉਂਦੀ ਆ। ਤੇ ਵੱਛੀ ਦੀ ਖੜਨੀ ਖੁੜਨੀ, ਲੈਗ ਸਕੋਰ ਕਰੋ ਚੈੱਕ, ਬਹੁਤ ਸੋਹਣਾ ਨਾਗਾ ਇਹ।
ਕਰਾਈ ਬੇਅੰਤ।
ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਉੱਪਰੋਂ ਸਟੇਟ ਆ ਬਿਲਕੁਲ।
ਮੰਜਾ ਰਹਿੰਦਾ।
ਹਾਂ, ਸਹੀ ਗੱਲ ਆ। ਤੇ ਖੁੱਲੇ ਹੱਡ ਪੈਰਾਂ ਦੀ ਵੱਛੀ ਆ।
ਇਹ ਸਾਢੇ ਅੱਠ
ਬਹੁਤ ਸੋਹਣੀ ਵਹਿਲ ਤਿਆਰ, ਬੈੜ ਤਿਆਰ ਹੋਊਗੀ। ਬਾਈ ਕਹਿੰਦਾ ਸਾਢੇ ਅੱਠ ਮਹੀਨੇ ਦੀ ਉਮਰ ਹੈ। ਜਿਹੜੇ ਹਿਸਾਬ ਨਾਲ ਸਾਢੇ ਅੱਠ ਮਹੀਨੇ ਉਮਰ ਹੈ ਤੇ ਵੱਛੀ ਦਾ ਵੇਟ ਬੂਟ ਬਹੁਤ ਸੋਹਣਾ, ਕੋਈ ਲਿੱਸੀ ਲਾਵੀਂ ਨਹੀਂ ਤੇ ਬਹੁਤ ਸੋਹਣੇ ਖੁੱਲੇ ਹੱਡ ਪੈਰਾਂ ਦੀ ਵੱਛੀ।
ਇੱਕ ਗੱਲ ਹੋਰ ਨੋਟ ਕੀਤੀ ਬੱਚੀ ਦੇ ਚ ਬਈ, ਹੁਣ ਤੂੰ ਇਹ ਰਾਜੀ ਬਾਜੀ ਕਿੰਨੀ।
ਹੂੰ। ਸਹੀ ਗੱਲ।
ਪਸਲੀਆਂ ਦਾ ਗੈਪ ਚੈੱਕ ਕਰਾਈ ਬੇਅੰਤ।
ਫੇਰ ਵੀ ਸਹੀ ਗੱਲ ਆ, ਨਾਲੇ ਪੂਰੀ ਰਾਜੀ ਹੈ, ਨਿੱਗਰ ਹੈ ਤੇ ਤਿੰਨ ਪਸਲੀਆਂ ਦੀ ਨਿਸ਼ਾਨੀ ਫੇਰ ਵੀ ਜਿਹੜੀ ਚੀਜ਼ ਗਾਈਆਂ ਦੇ ਵਿੱਚ ਆਉਂਦੀ ਹੈ, ਸਹੀ ਗੱਲ ਆ, ਮੇਲਿਆਂ ਦੇ ਵਿੱਚ ਜਿਹੜੀ ਚੀਜ਼ ਵੇਂਹਦੇ ਆ, ਉਹ ਚੀਜ਼ਾਂ ਵੱਛੀ ਦੇ ਕਰੈਕਟਰ ਆ ਪੂਰੇ।
ਇਹਨੂੰ ਕਹਿੰਦਾ ਵੱਛੀ ਆਪਣੀਆਂ ਅੱਗੇ ਇਹੀ ਕਹਿੰਦੇ ਬੇਅੰਤ, ਸਾਰੀਆਂ ਬੱਚੀਆਂ ਅੱਗੇ ਅਗਲਾ ਚੈੱਕ ਕਰ ਲੈ ਆਈ ਬੀਸੀਐਸ।
ਸਹੀ ਗੱਲ ਆ, ਫੇਸ ਕੁਆਲਿਟੀ ਦੇਖੋ। ਸਹੀ ਗੱਲ ਆ ਬਾਈ, ਬੀਸੀਐਸ ਬਹੁਤ ਸੋਹਣਾ। ਲੈ ਚੱਲ ਬਾਈ, ਪੂਰੇ ਛੇ ਨਾਗ ਆ ਬਾਈ ਕੋਲੇ, ਛੇ ਦੇ ਛੇ ਨਾਗ ਖੀਰੇ ਆ, ਬਹੁਤ ਸੋਹਣੇ ਨਾਗ ਆ ਤੇ ਟੌਪ ਦੀਆਂ ਵੱਛੀਆਂ ਬਾਈ ਕੋਲੇ। ਹੁਣ ਆਪਾਂ ਬਾਈ ਤੋਂ ਪੁੱਛਾਂਗੇ ਵੀ ਇਹਨਾਂ ਦੀ ਕੀ ਡਿਮਾਂਡ ਆ, ਕੀ ਆਫਰ ਲੈ ਕੇ ਆਇਆ ਬਾਈ ਅੱਜ। ਤੇ ਪੂਰੀ ਵੀਡੀਓ ਦੇਖਿਆ ਕਰੋ ਮਿੱਤਰੋ ਆਪਣੀ, ਤੇ ਚੱਲਦੇ ਚੱਲਦੀ ਵੀਡੀਓ ਦੇ ਵਿੱਚ ਆਪਣੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਦੱਬ ਦਿਆ ਕਰੋ ਤਾਂ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਹੁਣ ਆਪਾਂ ਬਾਈ ਤੋਂ ਪੁੱਛਦੇ ਹਾਂ ਲਵਪ੍ਰੀਤ ਤੋਂ ਵੀ ਕੀ ਡਿਮਾਂਡ ਆ ਬਾਈ ਲਵਪ੍ਰੀਤ, ਕੀ ਆਫਰ ਲੈ ਕੇ ਆਏ ਅੱਜ ਭਰਾਵਾਂ ਵਾਸਤੇ?
ਆਪਾਂ ਦੱਸਦੇ ਆਂ ਆਫਰ ਵੀ।
ਹਾਂ।
ਪੰਜ ਵੱਛੀਆਂ ਇੱਕ ਮੇਲ ਦੀਆਂ ਬੇਅੰਤ।
ਹਾਂ ਬਾਈ।
ਇੱਕ ਬੱਚਾ ਆਹ ਬਈ ਇਹਨਾਂ ਨਾਲ ਹੈਗਾ ਗੱਚ।
ਛੋਟਾ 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 ਬੱਚਾ। ਸਹੀ ਗੱਲ।
ਕਿਉਂਕਿ ਆਪਾਂ ਐ ਨੀ ਬਈ ਕਿਤੇ ਆਖੇ ਤੈਨੂੰ ਬਈ ਵੀਡੀਓ ਜ਼ੂਮ ਕਰਕੇ ਬਣਾ ਹਨਾ, ਆਪਾਂ ਵੀਡੀਓ ਤੇ ਜਿੱਡੀ ਵੱਛੀ ਦਿਖਾਈ ਓਡੀ ਜਾ ਕੇ ਨਿਬੜ।
ਹਾਂ, ਨਾ, ਨਾ, ਇਹੀ ਇਹੀ ਆਪਾਂ ਚੈਨਲ ਦਾ ਬਾਈ ਆਪਾਂ ਵਿਸ਼ਵਾਸ ਬਣਾਉਣਾ ਆਪ ਜਿਹੜਾ Kudrat dairy ਫਾਰਮ ਭਗਤਾ ਦਾ, ਵੀ ਆਪਾਂ ਜਿਹੜੀ ਚੀਜ਼ ਆਪਾਂ ਕੁਆਲਿਟੀ ਵਿਖਾਉਣੀ ਆ ਉਹੀ ਨਿਕਲੇ, ਕੋਈ ਆਪਾਂ ਵਾਧੂ ਸਪਲਾਈ ਨਹੀਂ ਕਰਨੀ, ਕੁਛ ਨਹੀਂ, ਜਿਹੜੀ ਚੀਜ਼ ਆਪਾਂ ਨੂੰ ਸਾਹਮਣੇ ਦਿੰਦੀ ਆ ਆਪਾਂ ਉਹੀ ਕੈਮਰੇ 'ਚ ਬੋਲਣੀ ਹੈ ਬਾਈ।
ਇੱਕ ਗੱਲ ਹੋਰ ਨੋਟ ਕੀਤੀ ਬੇਅੰਤ, ਲੋਕਾਂ ਦੇ ਚੈਨਲ ਕਦੋਂ ਦੇ ਬਣਾਏ ਵੇ ਆ।
ਹਾਂਜੀ। ਸਹੀ ਗੱਲ ਆ।
ਤੇ ਤੂੰ ਹੁਣ ਬਈ ਬੇਅੰਤ ਬਾਬੇ ਨਾਨਕ ਦੀ ਕਿਰਪਾ ਨਾਲ ਦੋ ਜਾਂ ਤਿੰਨ ਮਹੀਨੇ ਹੋਏ ਆ। ਤੇ ਤਿੰਨ ਮਹੀਨੇ ਦੇ ਮਾਲਕ ਨੇ ਦੇਖ ਲੈ ਕਿੰਨੀ ਮਿਹਰ ਕੀਤੀ।
ਸਹੀ ਗੱਲ ਆ। ਸਹੀ ਗੱਲ ਆ ਬਾਈ, ਪ੍ਰਮਾਤਮਾ ਦਾ ਰੰਗ ਆ, ਸਹੀ ਗੱਲ ਆ।
ਹਾਂ, ਹਾਂ।
ਤੇ ਲਵਪ੍ਰੀਤ ਤੋਂ ਫਿਰ ਦੱਸ ਬਈ, ਪੰਜ ਵੱਛੀਆਂ ਤਾਂ ਹੈਗੀਆਂ ਆਪਣੀਆਂ ਇੱਕ ਮੇਲ ਦੀਆਂ ਤੇ ਇੱਕ ਬੱਚਾ ਹੈਗਾ ਛੋਟਾ ਖਰਬੋ ਖਰਗੋਸ਼ ਵਰਗਾ।
ਹਾਂ। ਹਾਂ।
ਦੇਖੋ ਜੀ ਖੜਨੀ ਖੁੜਨੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਹਾਂ, ਇਧਰਲੇ ਪਾਸੇ।
ਕੁਆਲਿਟੀ ਆ ਬੇਅੰਤ, ਕੀਤਾ ਆਪਾਂ ਹਨਾ। ਤੇ ਤੂੰ ਇੱਕ ਗੱਲ ਹੋਰ ਨੋਟ ਕੀਤੀ, ਜੇ ਕੋਈ ਆਪਣਾ ਭਰਾ ਛੇ ਦੀਆਂ ਛੇ ਵੱਛੀਆਂ ਲੈਂਦਾ, ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਆ।
ਹਾਂ, ਲਓ ਵੀ ਮਿੱਤਰੋ, ਬਾਈ ਨੇ ਆਫਰ ਕਰਤਾ, ਅੱਜ ਮੀਂਹ ਪੈਂਦਾ, ਠੰਡਾ ਮੌਸਮ ਹੈ ਬਿਲਕੁਲ, ਤੇ ਬਾਈ ਕਹਿੰਦਾ ਜੇ ਕੋਈ ਪੰਜ ਵੱਛੀਆਂ ਲੈਂਦਾ, ਜੇ ਛੇ ਦੀਆਂ ਛੇ ਵੱਛੀਆਂ ਲੈਂਦਾ, ਪੂਰੇ ਪੰਜਾਬ ਦਾ ਕਿਰਾਇਆ ਫ੍ਰੀ।
ਨਹੀਂ ਛੇ ਆ।
ਕਿਉਂ ਲਵਪ੍ਰੀਤ?
ਹਾਂ ਹਾਂ ਬਾਈ।
ਠੀਕ ਆ, ਤੇ-
ਭਾਵੇਂ ਐ ਕੋਈ ਚੱਕਰ ਨਹੀਂ, ਭਾਵੇਂ ਛੇ ਸੌ ਕਿਲੋਮੀਟਰ ਤੱਕ ਕਰਦੇ, ਯੂਪੀ ਤੱਕ ਵਾਂਜੂ ਛੇ ਸੌ ਕਿਲੋਮੀਟਰ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਆਪਾਂ ਪੰਜਾਬ ਤੋਂ ਬਾਹਰ ਵੀ ਅੰਦਾਜ਼ਾ ਮੰਨ ਮੰਨ ਕੇ ਚੱਲ ਵੀ ਛੇ ਸੌ ਕਿਲੋਮੀਟਰ ਹੀ ਰੱਖ ਹੈ ਨਾ।
ਤੇ ਜੇ ਕੋਈ ਬੇਅੰਤ ਅਗਲਾ ਦੇਖੂਗਾ ਨਾ ਹੁਣ ਵੀ ਆਪਾਂ ਛੇ ਸੌ ਕਿਲੋਮੀਟਰ ਕਹਿੰਦਾ, ਹੁਣ ਬਈ ਇਹ ਮੁੱਲ ਨਾ ਕਰਦੇ ਬਾਹਲਾ ਹੈ, ਤੇ ਉਹ ਵੀ ਆਪਾਂ ਦੱਸਾਂਗੇ ਮੁੱਲ ਵੀ ਇਹਨਾਂ ਦਾ।
ਹਾਂ, ਸਹੀ ਗੱਲ ਆ। ਹਾਂ ਹਾਂ, ਸਹੀ ਗੱਲ ਆ।
ਜੇ ਕੋਈ ਦੋ ਵੱਛੀਆਂ ਲੈਂਦਾ, ਸੌ ਕਿਲੋਮੀਟਰ ਕਿਰਾਇਆ ਫ੍ਰੀ ਆ ਬੇਅੰਤ।
ਹਾਂ,
ਜੇ ਕੋਈ ਚਾਰ ਲੈਂਦਾ, ਢਾਈ ਸੌ ਕਿਲੋਮੀਟਰ, ਤਿੰਨ ਸੌ ਹੀ ਰੱਖ ਚੱਲ ਯਾਰ ਚਾਰਾਂ ਦੇ ਵੀ।
ਠੀਕ ਹੈ। ਹੂੰ, ਠੀਕ ਹੈ, ਸਹੀ ਗੱਲ।
ਜੇ ਕੋਈ ਪੰਜ ਲੈਂਦਾ, ਫਿਰ ਚਾਰ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਠੀਕ ਹੈ। ਤੇ ਕੀ ਡਿਮਾਂਡ ਆ ਬਾਈ?
ਡਿਮਾਂਡ ਵੱਛੀਆਂ ਦੀ ਦੱਸੀਏ ਹੁਣ?
ਹਾਂ ਬਾਈ, ਦੱਸ।
ਪਚਾਸੀ ਹਜ਼ਾਰ ਰੁਪਈਆ ਬੇਅੰਤ।
ਪਚਾਸੀ ਹਜ਼ਾਰ ਰੁਪਈਆ ਛੇਆਂ ਨਗਾਂ ਦਾ।
ਹਾਂ ਹਾਂ, ਹੁਣ ਤੂੰ ਐ ਜਿਹੜਾ ਮਾਂ ਤਨ ਕਰ ਦਾਂਗੇ ਮੌਕੇ ਤੇ ਬੇਅੰਤ।
ਠੀਕ ਹੈ, ਵਿੱਚੋਂ ਮਾਨਤਾਨ। ਹੂੰ, ਸਹੀ ਗੱਲ ਆ।
ਹੁਣ ਜਿਵੇਂ ਤੂੰ ਆਹ ਵੱਛੀ ਦੀ ਲਾ ਲਾ, ਤੂੰ ਬਾਲੀਆਂ ਦੇ ਨਾਲ ਲਾ, ਇਹ ਵੱਛੀ ਤਿਆਰ ਹੋ ਗਈ, ਮਹਾਰਾਜ ਕਿਰਪਾ ਕਰੇ ਸਵਾ ਲੱਖ ਦੀ ਆ ਕੱਲੀ।
ਹਾਂ, ਸਹੀ ਗੱਲ ਆ ਬਾਈ, ਬਹੁਤ ਵਧੀਆ ਵੈੜ ਤਿਆਰ ਹੋਊਗੀ ਹੋਈ ਪਾਸੇ।
ਹੂੰ
ਲਓ ਵੀ ਮਿੱਤਰੋ, ਬਹੁਤ ਵਧੀਆ ਨਗ ਆ, ਸਹੀ ਗੱਲ ਆ। ਸਾਰੀਆਂ ਵੱਛੀਆਂ ਬਾਈ ਕੋਲੇ ਪੂਰੀਆਂ ਟੌਪ ਦੀਆਂ ਤੇ ਮੁੱਲ ਬਾਈ ਨੇ ਕਰਿਆ ਪਚਾਸੀ ਹਜ਼ਾਰ ਰੁਪਈਆ ਛੇ ਨਗਾਂ ਦਾ, ਵਿੱਚੋਂ ਆਫਰ ਮਾਨਤਾਨ ਘਰੇ ਆਏਗਾ ਇਹਦਾ ਜ਼ਰੂਰ ਹੋ ਜੂ।
ਹੁਣ ਤੂੰ ਆਹ ਵੱਛੀਆਂ ਦੇ ਲੈ ਬੇਅੰਤ, ਆਹ ਜਿਵੇਂ ਵੱਛੀਆਂ ਹੋਈਆਂ ਜੇ
ਪਰ ਜੇ ਆਪਾਂ ਕੱਲਾ ਕੱਲਾ ਨਗ ਵਿਖਾਈਏ ਤੇ ਉਸ ਹਿਸਾਬ ਨਾਲ ਤਾਂ ਬਾਈ ਫਿਰ ਪਹੁੰਚ ਗਾਂਹ ਹੀ ਹੁੰਦੀ ਆ, ਹੈਨਾ?
ਫੇਰ ਬੇਅੰਤ, ਹੁਣ ਆਹ ਵੱਛੀਆਂ ਦੇ ਲਾ, ਇਹ ਪੱਚੀ ਪੱਚੀ ਹਜ਼ਾਰ ਦੀ ਕੱਲੀ ਵੱਛੀ ਆ।
ਸਹੀ ਗੱਲ ਆ, ਪੱਚੀ ਪੱਚੀ ਹਜ਼ਾਰ ਦੀ ਕੱਲੀ ਵੱਛੀ ਆ ਨੋਰਮਲ।
ਹਾਂ, ਪਰ ਆਪਾਂ ਫੇਰ ਵੀ ਨਹੀਂ ਐਂ ਕਰਨਾ, ਜੇ ਕੋਈ ਆਪਾਂ ਤੋਂ ਇੱਕ ਵੀ ਲੈਂਦਾ ਨਾ,
ਹਾਂ, ਜੇ ਪੱਚੀ ਪੱਚੀ ਦੇ ਹਿਸਾਬ ਨਾਲ ਵੀ ਲਾਈਏ ਬਾਈ, ਫਿਰ ਕਿੰਨੇ ਦਾ ਬਣ ਗਿਆ ਮਾਲ?
ਤੂੰ ਐ ਲੈ ਲਾ, ਇੱਥੋਂ ਤਾਂ ਹੀ ਲੱਖ ਬਣ ਗਿਆ।
ਲੱਖ ਬਣ ਗਿਆ ਤੇ ਫਿਰ ਪੰਜਾਹ ਫੇਰ ਪਿਆ, ਡੂਢ ਡੂਢ ਬਣ ਗਿਆ।
ਹਾਂ ਹਾਂ, ਤੇ ਆਹ ਵੇਖ ਲਾ ਹੋਰ। ਹਾਂ,
ਲਓ ਵੀ ਮਿੱਤਰੋ, ਬਾਈ ਦਾ ਰੇਟ ਆ ਜਿਹੜਾ ਬਿਲਕੁਲ ਜਾਇਜ਼ ਆ, ਜੈਨੂਅਨ ਜੇ ਰੇਟ ਹੁੰਦੇ ਆ ਬਾਈ ਦੇ।
ਤੇ ਜੇ ਕੋਈ ਆਪਾਂ ਤੋਂ ਬੇਅੰਤ ਨੇੜ ਦਾ ਬੰਦਾ ਲੈਂਦਾ, ਉਹਦਾ ਉਹੋ ਜਿਹਾ ਮਾਨਤਾਨ ਵੱਧ ਹੋ ਜੂ।
ਹਾਂ
ਜੇ ਕੋਈ ਭਰਾ ਬਈ ਦੂਰ ਦਾ ਲੈਂਦਾ, ਤੈਨੂੰ ਵੀ ਪਤਾ ਹੁਣ ਬਈ ਹਨਾ, ਛੇ ਵੱਛੀਆਂ ਪਚਾਸੀ ਹਜ਼ਾਰ ਚ ਕੋਈ ਇੰਨੇ ਥੋੜੇ ਮੁੱਲ ਏਡੀਆਂ ਵੱਛੀਆਂ ਦਿੰਦਾ ਨਹੀਂ।
ਹਾਂ, ਸਹੀ ਗੱਲ ਆ। ਛੇ ਛੇ ਵੱਛੀਆਂ ਕੋਈ ਛੇ ਨਗ ਪਚਾਸੀ ਹਜ਼ਾਰ ਚ ਦਿੰਦਾ ਨਹੀਂ, ਤੇ ਚਾਰ ਪੰਜ ਨਗ ਤਾਂ ਬਾਈ ਕੋਲੇ ਇਹੋ ਜਿਹੇ ਆ ਵੀ ਜਿਹੜੇ ਦੋ ਦੋ ਮਹੀਨੇ ਤੱਕ ਵੱਛੀਆਂ ਆ ਸੀਮਨ ਲੈਣ ਦੇ ਬਿਲਕੁਲ ਕਾਬਲ ਆ, ਬਹੁਤ ਚੰਗੇ ਨਗ ਆ।
ਹਾਂ ਬੇਅੰਤ, ਪੰਜ ਵੱਛੀਆਂ ਤਾਂ ਬੰਦਾ ਰੱਜ ਕੇ ਸਾਂਭ ਲੈ, ਦੋ ਮਹੀਨੇ ਟੀਕਾ ਲੈ ਜਾਣਗੀਆਂ।
ਸਹੀ ਗੱਲ ਆ, ਟੀਕਾ ਲੈ ਜਾਣਗੀਆਂ। ਤੇ ਬਾਈ ਆਹ ਕਿਹੜਾ ਮਾੜੀ ਆ, ਆਹ ਚੀਜ਼ ਦੇਖ ਤੂੰ, ਕਬੂਤਰ ਦਾ ਬੱਚਾ ਹੀ ਆ।
ਹਾਂ, ਆਹ ਜਿਹੜੀ ਵੱਛੀ ਆ ਇਹ ਹੁਣ ਆਇਆ ਬੇਅੰਤ, ਇਹ ਚਾਰ ਮਹੀਨੇ ਸਾਂਭ ਲਏ।
ਬਾਰ-ਬਾਰ ਕੈਮਰਾ, ਬਾਰ-ਬਾਰ ਕੈਮਰਾ ਇਸੇ ਤੇ ਹੀ ਜਾਂਦਾ ਬਾਈ।
ਹਾਂ, ਇਹ ਜਦੋਂ ਤਿਆਰ ਹੋ ਗਈ ਡੇਢ ਲੱਖ ਦੀ ਵੱਛੀ ਆ ਬਾਈ।
ਹਾਂ, ਸਹੀ ਗੱਲ ਆ ਬਾਈ। ਤੇ ਲਓ ਵੀ ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਘਰੇ ਆਏਗਾ ਤਾਂ ਹੋ ਜੂ ਲਵਪ੍ਰੀਤ, ਤੇ ਛੇ ਸੌ ਕਿਲੋਮੀਟਰ ਕਿਰਾਇਆ ਫ੍ਰੀ।
ਬੇਅੰਤ ਜਾਇਰ ਆਪਾਂ ਜਿਹੜਾ ਭਰਾ ਆਊਗਾ, ਹਾਂ ਹਾਂ, ਛੇ ਸੌ ਕਿਲੋਮੀਟਰ ਜਿਹੜਾ ਕਹਿਦਾ ਸਬੂਤ ਆ ਬਾਈ, ਸਬੂਤ।
ਸਬੂਤ ਬਣ ਗਿਆ ਕੈਮਰੇ 'ਚ ਬਾਈ।
ਹਾਂ,
ਹਾਂ, ਲਓ ਵੀ ਮਿੱਤਰੋ, ਛੇ ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ, ਉਹ ਤਾਂ ਵੈਸੇ ਬਾਈ ਦੇ ਨਾਲ ਚੌੜ ਕਰ ਲਈ ਦੀ ਆ, ਭਰਾਵਾਂ ਵਾਲਾ ਪਿਆਰ ਆ। ਤੇ ਛੇ ਨਗ ਆ ਬਾਈ ਕੋਲੇ, ਤੇ ਨੰਬਰ ਆ ਜਿਹੜਾ ਵੀਡੀਓ ਦੇ ਵਿੱਚ ਚੱਲੀ ਜਾਂਦਾ।
ਬਾਕੀ ਬੇਅੰਤ ਇੱਕ ਗੱਲ ਹੋਰ ਦੇਖ, ਮੜਾ ਇੱਕ ਨਾ ਕੈਮਰਾ ਫੇਰ ਮਰਾ ਦੇ ਬੱਚਿਆਂ ਤੇ, ਤੇ ਵੇਖ ਪੂਰੀਆਂ ਟੌਪ ਦੀਆਂ ਬੱਚੀਆਂ, ਐ ਨਹੀਂ ਲੰਡੂ ਜੀਆਂ।
ਹਾਂ ਬਾਈ, ਸਹੀ ਗੱਲ ਆ, ਬਹੁਤ ਸੋਹਣੇ ਨਗ ਆ ਬਾਈ, ਸਹੀ ਗੱਲ ਆ। ਲਓ ਵੀ ਮਿੱਤਰੋ, ਆਪਾਂ ਫੇਰ ਕੈਮਰਾ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ।
ਹਾਂ,
ਪਚਾਸੀ ਹਜ਼ਾਰ ਰੁਪਏ ਦੇ ਵਿੱਚ ਛੇ ਨਗ ਤੁਹਾਨੂੰ ਮਿਲ ਜਾਣੇ ਆ, ਵਿੱਚੋਂ ਮਾਨਤਾਨ ਘਰੇ ਆ ਕੇ ਪਹੁੰਚ ਹੋ ਗਈ, ਪਚਾਸੀ ਹਜ਼ਾਰ ਚ ਪਹੁੰਚ ਹੋ ਗਈ, ਛੇ ਸੌ ਕਿਲੋਮੀਟਰ ਕਿਰਾਇਆ ਫ੍ਰੀ ਹੈ।
ਇਹੋ ਜਿਹੀ ਬੱਚੀ ਦਾ ਅਗਲਾ ਪੱਚੀ ਪੱਚੀ ਹਜ਼ਾਰ ਮੰਗੀ ਜਾਂਦਾ। ਹਾਂ, ਜਿੱਥੇ ਅਗਲਾ ਮਰਜ਼ੀ ਕਹਦੇ ਯਾਰ। ਹਾਂ,
ਹਰਿਆਣਾ ਵੀ ਆ ਗਿਆ ਤੇ ਮੰਨ ਕੇ ਚੱਲੋ ਸਾਰਾ ਪੰਜਾਬ ਆ ਗਿਆ ਚਾਰੇ ਪਾਸੇ।
ਦਿੱਲੀ ਵੀ ਆ ਗਿਆ ਯਾਰ। ਹਾਂ, ਦਿੱਲੀ, ਯੂਪੀ, ਜਿੱਧਰ ਰਾਜਸਥਾਨ ਯਾਰ।
ਦਿੱਲੀ, ਸਹੀ ਗੱਲ ਆ, ਜਿੱਧਰੋਂ ਵੀ ਮਰਜ਼ੀ ਕੋਈ ਭਰਾ ਮੰਗਾ ਲੇ ਤੇ ਬਾਈ ਦੇ ਨਾਲ ਤੁਸੀਂ ਸੰਪਰਕ ਕਰ ਲਿਓ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ।
ਹਾਂ, ਅੱਛਾ ਇੱਕ ਗੱਲ ਬੇਅੰਤ ਰਹਿ ਗਈ, ਕਈ ਵਾਰੀ ਆਪਾਂ ਨੂੰ ਨਾ ਅੱਗੇ ਜਿਵੇਂ ਆਪਾਂ ਯੂਪੀ ਵੀ ਭੇਜੀਆਂ ਤੇਰੇ ਚੈਨਲ ਤੇ ਵੱਛੀਆਂ, ਤੇ ਬਈ ਉਹ ਨਾ ਅਗਲੇ ਦਾ ਦੋ ਹਜ਼ਾਰ ਰੁਪਇਆ ਵੱਖ ਲੱਗਣਾਗਾ, ਕਿਉਂਕਿ ਦੱਸਣਾ ਆਪਣਾ ਫਰਜ਼ ਆ, ਕਿਉਂਕਿ ਹਾਂ ਉਹ ਕਾਗਜ਼ ਪੱਤਰ ਪਤਾ ਕੀ ਆ, ਉਹ ਹੈਲਥ ਸਰਟੀਫਿਕੇਟ ਬਣਦਾ ਇਹਨਾਂ ਦਾ, ਤੇ ਬਈ ਉਹ ਸਰਟੀਫਿਕੇਟ ਬਣਾ ਕੇ ਦੇਣਾ ਪੈਂਦਾ।
ਹਾਂ ਹਾਂ ਹਾਂ, ਵੀ ਜਿਹੜੇ ਕਾਗਜ਼ ਪੱਤਰ ਤਿਆਰ ਕਰਾਉਣੇ ਆ। ਸ- ਹਾਂ, ਸਰਟੀਫਿਕੇਟ ਬਣਦਾ ਬਾਈ।
ਜਿਹੜਾ ਆਪਣੇ ਡੇਅਰੀ ਫਾਰਮ ਦਾ ਬਿੱਲ ਆ, ਉਹਦਾ ਪੰਜ ਰੁਪਈਏ ਲੈਣੇ ਨਹੀਂ ਕਿਸੇ ਨੂੰ, ਮੋਹਰ ਲਾ ਕੇ ਸਾਰਾ ਪੱਕਾ ਕੰਮ ਕਰਕੇ ਤੋਰਾਂਗੇ।
ਹਾਂ ਹਾਂ ਹਾਂ, ਠੀਕ ਆ। ਲਓ ਵੀ ਮਿੱਤਰੋ, ਬਾਈ ਕਹਿੰਦਾ ਪੱਕੇ ਕੰਮ ਆ, ਕੋਈ ਦੂਰ ਨੇੜੇ ਦਾ ਭਰਾ, ਕੋਈ ਭਰਾ ਜਕੇ ਨਾ, ਕੋਈ ਯੂਪੀ ਦਾ ਚਾਹੇ ਹਰਿਆਣੇ ਦਾ, ਬਾਈ ਦੇ ਨਾਲ ਸੰਪਰਕ ਕਰ ਲਿਓ।
ਹਾਂਜੀ
ਬਾਈ ਤੁਹਾਨੂੰ ਟਰਾਂਸਪੋਰਟ ਦੀ ਸੁਵਿਧਾ ਵੀ ਦਵਾਊਗਾ ਤੇ ਰਹਿਣ ਸਹਿਣ ਦਾ ਬਾਈ ਕੋਲੇ ਪ੍ਰਬੰਧ ਪੂਰਾ ਲਵਪ੍ਰੀਤ, ਰੋਟੀ ਪਾਣੀ ਘਰੇ ਆਏਗਾ ਇਹਨੂੰ ਮਿਲਦਾ।
ਬਾਈ, A C ਵਾਲਾ ਆਪਣੇ ਘਰੇ ਖਾਊਗਾ ਬੰਦਾ।
ਠੀਕ ਹੈ ਜੀ।
ਚਾਹੇ ਮਹੀਨਾ ਰਹੇ ਤੇ ਆਏ ਨਹੀਂ ਬਈ ਅਗਲਾ ਭੁੱਖਾ ਮਰ ਜੂ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਚਾਰੇ ਪਾਸੇ ਆਫਰ ਹੈ ਤੇ ਬਾਕੀ ਜਿਹੜੇ ਭਰਾ ਨੇ ਕਿਸੇ ਨੇ ਵੀਡੀਓ ਬਣਾਉਣੀ ਹੋਈ, ਆਪਣਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਮਿਲਦੇ ਆ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।